ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera TV। ਮੈਂ ਹਾਂ ਨੀਰੂ ਬਿਜਲਵਾਨ। ਚੰਡੀਗੜ੍ਹ ਦੇ ਵਿਚਕਾਰ ਜੋ ਹੈ CSC ਦਿਵਸ ਮਨਾਇਆ ਗਿਆ, 15 ਸਾਲ ਪੂਰੇ ਹੋ ਚੁੱਕੇ ਨੇ। ਭੁਪਿੰਦਰ ਸਿੰਘ ਜੀ ਨੇ AVP ਮੇਰੇ ਸਾਡੇ ਨਾਲ ਮੌਜੂਦ ਨੇ। ਸਰ, ਆਪਾਂ ਗੱਲ ਕਰਦੇ ਹਾਂ CSC ਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਸੂਬੇ ਨੂੰ ਸਿਹਤਮੰਦ ਬਣਾਉਣ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਹਰ ਅਹਿਮ ਕਦਮ ਚੁੱਕ ਰਹੀ ਹੈ, ਜਿਸ ਤਹਿਤ punjab ਵਾਸੀਆਂ ਨੂੰ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਪਿੰਡਾਂ ਤੇ ਸ਼ਹਿਰਾਂ 'ਚ ਆਮ ਆਦਮੀ ਕਲੀਨਿਕ ਖੋਲ੍ਹੇ ਜਾ ਰਹੇ ਹਨ। ਸੂਬੇ 'ਚ ਹੁਣ ਤੱਕ 829 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ। ਇਹਨਾਂ ਕਲੀਨਿਕਾਂ 'ਚ 80 ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਹੁਣ ਤੱਕ 1 ਕਰੋੜ 54 ਲੱਖ ਤੋਂ ਵੱਧ ਲੋਕ ਇਹਨਾਂ ਆਮ ਆਦਮੀ ਕਲੀਨਿਕਾਂ ਦਾ ਲਾਭ ਲੈ ਚੁੱਕੇ ਹਨ।
ਸਾਨੂੰ ਕੋਈ ਪਰੇਸ਼ਾਨੀ ਆਉਂਦੀ, ਅਸੀਂ ਦਵਾਈ ਲੈਣ ਚਲੇ ਜਾਂਦੇ ਹਾਂ ਜਾਂ ਸਾਡੇ ਘਰ ਦਾ ਕੋਈ ਬਿਮਾਰ ਹੋ ਜਾਂਦਾ, ਡਾਕਟਰ ਸਾਹਿਬ ਕੋਲ ਜਾਈਦਾ, ਡਾਕਟਰ ਸਾਹਿਬ ਨੂੰ ਆਪਣੇ ਘਰ ਨਾਲ ਲੈ ਕੇ ਜਾਈਦਾ, ਹਰ ਘਰਦਿਆਂ ਨੂੰ ਵੀ ਦੇਖ ਲੈਂਦੇ ਨੇ ਆਣ ਕੇ, ਦਵਾਈ ਵੀ ਇੱਥੇ ਟਾਈਮ ਨਾਲ ਦਿੰਦੇ, ਟਾਈਮ ਨਾਲ ਅਸੀਂ ਸਾਰਾ ਕੁਛ ਸਾਨੂੰ ਮਿਲਦਾ ਇੱਥੋਂ।
ਭਗਵੰਤ ਮਾਨ ਸਰਕਾਰ ਨੇ ਭਾਰਗੋ ਕੈਂਪ 'ਚ ਕਲੀਨਿਕ ਮੁਹੱਲਾ ਖੋਲ੍ਹਿਆ। ਇਹਨਾਂ ਜਿਹੜੀ ਆਮ ਜਨਤਾ, ਗਰੀਬ ਜਨਤਾ ਹੈ, ਮੰਨ ਲਓ ਮੈਂ ਹੀ ਹਾਂ, ਅਗਰ ਮੇਰੀ ਜੇਬ 'ਚ ਕੋਈ ਪੈਸਾ ਨਹੀਂ, ਮੈਂ ਕਿਸੇ ਚੀਜ਼ ਤੋਂ ਬਿਮਾਰ ਹੋ ਜਾਂਦਾ ਵਾਂ, ਚਾਹੇ ਮੈਨੂੰ ਉਲਟੀਆਂ ਲੱਗ ਜਾਂਦੀਆਂ, ਲੂਜ਼ ਮੋਸ਼ਨ ਲੱਗ ਜਾਂਦੇ ਨੇ, ਚਾਹੇ ਬੁਖਾਰ ਚੜ੍ਹ ਜਾਂਦਾ ਹੈ, ਮੇਰੇ ਕੋਲ ਪੈਸਾ ਨਹੀਂ ਹੈਗਾ ਤੇ ਮੈਂ ਮੁਹੱਲਾ ਕਲੀਨਿਕ ਆ ਕੇ ਫ੍ਰੀ ਇਲਾਜ ਕਰਾ ਸਕਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੂਬੇ ਦੇ ਲੋਕਾਂ ਨੂੰ ਸਿਹਤਮੰਦ ਤੇ ਨਿਰੋਗ ਜੀਵਨ ਦੇਣ ਲਈ ਵਚਨਬੱਧ ਹਨ।
ਸਭ ਤੋਂ ਵੱਡੀ ਤੁਸੀਂ ਚੀਜ਼ ਕਹੀ ਹੈ, ਹੱਲੇ ਲੋਕਾਂ ਤੱਕ ਪਹੁੰਚ ਨਹੀਂ ਹੈਗੀ, ਲੋਕ ਜਾਣੂ ਨਹੀਂ ਹੈਗੇ ਆ, ਤੇ ਲੋਕਾਂ ਨੂੰ ਜਾਣੂ ਕਰਾਉਣ ਦੇ ਲਈ ਕਿੰਨੀ ਕੁ ਪਹਿਲ ਕੀਤੀ ਗਈ ਹੈ, ਜਾਗਰੂਕਤਾ ਅਭਿਆਨ ਲਾਏ ਗਏ ਨੇ?
ਪਹਿਲਾਂ ਤਾਂ ਮੈਮ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਸਭ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ। ਮੈਡਮ, ਉਹਦੇ 'ਚ ਇਹ ਦੱਸਿਆ ਗਿਆ ਵੀ ਸਾਡੀ ਜਿਹੜੀ ਰੀਚ ਹੈ ਮੈਮ, punjab ਦੇ ਵਿੱਚ ਹਰ ਪੰਚਾਇਤ ਵਿਲੇਜ ਲੈਵਲ ਤੱਕ ਸਾਡਾ ਜਿਹੜਾ ਕਾਮਨ ਸਰਵਿਸ ਸੈਂਟਰ ਅਵੇਲੇਬਲ ਹੈ। ਰੀਚ ਸਾਡੀ ਹਰ ਜਗ੍ਹਾ ਗਈ, ਲੇਕਿਨ ਉਹ ਇੱਥੇ ਜਿਵੇਂ ਗੈਸਟ ਸਰ ਨੇ ਦੱਸਿਆ ਹੈਗਾ ਵੀ ਕੁਝ ਸਰਵਿਸਿਜ਼ ਜਿਵੇਂ ਅਵੇਅਰ ਨਹੀਂ ਹੈ ਜਾਂ ਕੁਛ ਹੈ, ਉਹਦੇ ਲਈ ਅਸੀਂ ਡੇ ਬਾਈ ਡੇ ਕਾਨਫਰੰਸ, ਟ੍ਰੇਨਿੰਗਸ ਇਹ ਚੀਜ਼ਾਂ ਕਰਦੇ ਰਹਿੰਦੇ ਹਾਂ। ਤੇ ਮਤਲਬ ਅਸੀਂ ਰੂਟੀਨ ਦੇ ਵਿੱਚ ਵਰਕਸ਼ਾਪ ਕਰਦੇ ਹਾਂ ਮੈਮ। ਉਹ ਤੋਂ ਇਲਾਵਾ ਜ਼ਿਲ੍ਹਾ ਪੱਧਰ ਤੇ ਟ੍ਰੇਨਿੰਗ ਹੁੰਦੀਆਂ। ਸਾਡੇ ਜ਼ਿਲ੍ਹਾ ਪੱਧਰ ਤੇ ਡਿਸਟ੍ਰਿਕਟ ਮੈਨੇਜਰ ਨੇ ਜੋ ਸਾਡੀ ਜਿਹੜੀ ਵੀ ਨਵੀਂ ਸਰਵਿਸ ਕੋਈ ਲਾਂਚ ਹੁੰਦੀ ਹੈ, ਚਾਹੇ ਉਹ ਟੈਲੀ ਲਾਅ ਦੀ ਹੈ, ਚਾਹੇ ਉਹ ਆਧਾਰ ਦੀ ਹੈ, ਚਾਹੇ ਉਹ ਡੀਜੀਪੇ ਦੀ ਹੈ, ਬੈਂਕਿੰਗ ਨਾਲ ਹੈ, ਉਹ ਜਿਹੜੀ ਸਾਰੀ ਇਨਫੋਰਮੇਸ਼ਨ ਸਾਡੀ ਉੱਥੇ ਜ਼ਿਲ੍ਹਾ ਪੱਧਰ ਤੇ ਡਿਸਟ੍ਰਿਕਟ ਮੈਨੇਜਰ ਸਾਰੇ VLEs ਨੂੰ ਪ੍ਰੋਵਾਈਡ ਕਰਾਉਂਦਾ। ਔਰ ਕੁਆਟਰਲੀ, ਮਤਲਬ ਸਾਲ 'ਚ 5, 6, 7 ਵਾਰੀ ਅਸੀਂ ਵੱਡੇ ਲੈਵਲ ਤੇ ਜਿਹੜੀਆਂ ਕਾਨਫਰੰਸ ਕਰਦੇ ਹਾਂ, ਵਰਕਸ਼ਾਪ ਕਰਦੇ ਹਾਂ, ਜਿਹਦੇ 'ਚ ਇਹ ਚੀਜ਼ਾਂ ਅਵੇਅਰ ਕਰਾਈਆਂ ਜਾਂਦੀਆਂ। ਔਰ ਮੈਨੂੰ ਦੱਸਣ 'ਚ ਖੁਸ਼ੀ ਹੋਏਗੀ ਮੈਡਮ, 15,939, 16,000 ਦੇ ਕਰੀਬ ਸਾਡੇ CSC common service centre ਇਸ ਟਾਈਮ ਕੰਮ ਕਰਦੇ ਪਏ ਆ, ਜਿਨ੍ਹਾਂ ਚੋਂ 5900 ਵੂਮਨ VLEs ਨੇ, ਜਿਹੜੀਆਂ ਕਿ ਜ਼ਿਲ੍ਹਾ ਪੱਧਰ ਤੇ ਲੋਕਲ ਰੈਜ਼ੀਡੈਂਟ ਨੂੰ ਸਰਵਿਸ ਪ੍ਰੋਵਾਈਡ ਕਰਦੀਆਂ, ਚਾਹੇ ਉਹ G2C ਹੋਣ, B2C ਹੋਣ। ਸੋ ਇੰਨਾ ਹੀ ਕਹਿੰਦੇ ਹੋਏ ਮੈਂ।
15 ਸਾਲ 'ਚ ਕਿੰਨਾ ਕੁ ਬਦਲਾਵ ਆਇਆ ਤੇ ਕਿੰਨਾ ਕੁ ਆਪਾਂ ਟੈਕਨੋਲੋਜੀ ਨਾਲ ਜੁੜ ਸਕੇ ਨੇ, ਕਿਉਂਕਿ ਟੈਕਨੋਲੋਜੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ ਤੇ ਲੋਕ ਬਹੁਤ ਸਾਰੇ ਡਿਜੀਟਲਾਈਜ਼ ਵੀ ਹੋ ਗਏ ਨੇ?
ਮੈਡਮ, ਟੈਕਨੋਲੋਜੀ ਦਾ ਇੱਦਾਂ ਗਾ ਵੀ ਜਿਹੜੀਆਂ ਕੋਈ ਵੀ ਡਿਜੀਟਲ ਸਰਵਿਸ ਹੈਗੀ ਆ, ਉਹ ਬਿਨਾਂ ਟੈਕਨੋਲੋਜੀ ਤੋਂ ਨਹੀਂ ਚੱਲਦੀ। ਲੇਟੈਸਟ ਇਕਵਿਪਮੈਂਟ, ਹਰ ਚੀਜ਼ ਸਾਡੇ ਸੈਂਟਰਸ ਦੇ ਉੱਪਰ ਅਵੇਲੇਬਲ ਹੈ। ਚਾਹੇ ਉਹ ਅਥੈਂਟੀਕੇਸ਼ਨ ਡਿਵਾਈਸਿਸ ਹੋਣ, ਚਾਹੇ ਉਹ ਪੋਰਟਲ ਦੇ ਉੱਤੇ ਕੋਈ ਚੇਂਜਸ ਹੋਣ, ਉਹ ਡੇ ਬਾਈ ਡੇ ਜਿਹੜਾ ਹੈਗਾ ਉਹ ਉਹਦੇ ਤੇ ਕੰਮ ਹੁੰਦਾ ਰਹਿੰਦਾ, ਅਪਡੇਟ ਹੁੰਦਾ ਰਹਿੰਦਾ ਔਰ ਉਹਦੇ ਅਕੋਰਡਿੰਗ ਜਿਹੜੀਆਂ ਸਰਵਿਸਿਜ਼ ਹੈ ਰੈਜ਼ੀਡੈਂਟ ਨੂੰ ਮਿਲਦੀਆਂ ਨੇ ਜੀ।
ਚਾਈਲਡ ਰਾਈਟ ਕਮਿਸ਼ਨ ਦੇ ਚੇਅਰਪਰਸਨ ਵੀ ਇੱਥੇ ਮੌਜੂਦ ਨੇ। ਸਰ, ਕੀ ਲੱਗਦਾ CSC ਦੇ ਵਿਚਕਾਰ ਕਿਹੜੀ ਚੀਜ਼ਾਂ ਲੱਗਦਾ ਚਾਈਲਡਸ ਦੇ ਜਾਂ ਫਿਰ ਵੂਮਨਸ ਦੇ ਵਾਸਤੇ ਕਿੰਨੀ ਕੁ ਇੰਪੋਰਟੈਂਟ ਨੇ, ਉਹ ਹਾਲੇ ਵੀ ਘੱਟ ਨੇ?
ਬੜੀ ਇੰਪੋਰਟੈਂਟ ਨੇ ਜੀ, ਕਿਉਂਕਿ ਜੈਸੇ ਬਚਪਨ ਤੋਂ ਹੀ ਬੱਚੇ ਨੂੰ ਅਵੇਅਰ ਕਰਾਂਗੇ ਕਿ ਤੁਹਾਨੂੰ ਸਰਕਾਰ ਆਹ ਫੈਸਿਲਿਟੀਜ਼ ਦੇ ਰਹੀ ਹੈ ਔਰ ਆਹ ਚੀਜ਼ਾਂ ਤੁਸੀਂ ਜਿਹੜੀਆਂ ਹੈਗੀਆਂ ਤੁਸੀਂ ਹੱਕਦਾਰ ਹੋ। ਇੱਥੇ ਬੈਠਦੇ ਮੈਂ ਸੋਚਿਆ ਸੀ ਕਿ ਮੇਰੀ ਰਿਸਪੌਂਸਿਬਿਲਟੀ ਕੀ ਹੈ ਇਹਨਾਂ ਦੇ ਪ੍ਰਤੀ। ਹੁਣ ਮੈਂ ਸੋਚ ਕੇ ਮੇਰੇ ਮਾਈਂਡ 'ਚ ਇਹ ਆ ਰਿਹਾ ਹੈ ਕਿ ਆਪਾਂ ਹਰ ਸਕੂਲ ਵਿੱਚ ਅਵੇਅਰਨੈਸ ਕੈਂਪੇਨ ਚਲਾਈਏ ਕਿ ਬੱਚਿਆਂ ਨੂੰ ਦੱਸੀਏ ਕਿ CSC ਆਹ ਸਰਵਿਸਿਜ਼ ਹੈ ਔਰ ਇਹ ਹਾਈ ਸਕੂਲ 'ਚ ਵੀ ਦੱਸੀਏ, ਛੋਟੇ ਬੱਚਿਆਂ ਨੂੰ ਦੱਸੀਏ। ਸੋ ਇੱਥੋਂ ਮੈਂ ਇਹ ਲੈ ਕੇ ਚੀਜ਼ ਜਾ ਰਿਹਾ, ਟੇਕ ਮੇਰਾ ਇਹੀ ਹੈ ਕਿ ਮੈਂ ਇਹਨਾਂ ਨਾਲ ਸੌਜਨਿਆ, ਇਹਨਾਂ ਦੇ ਕੋਆਪਰੇਸ਼ਨ 'ਚ ਸਕੂਲ ਐਜੂਕੇਸ਼ਨ ਨੂੰ ਇਹ ਡਾਇਰੈਕਟ ਕਰਾਂਗਾ ਕਿ ਉਹ ਅਵੇਅਰਨੈਸ ਕੈਂਪੇਨਸ ਚਲਾਉਣ ਔਰ ਇਹਦੇ ਬਾਰੇ ਦੱਸਿਆ ਜਾਏ ਕਿ ਸਰਵਿਸਿਜ਼ ਕੀ ਕੀ ਨੇ। ਇਹਦੇ ਨਾਲ ਵੱਧ ਤੋਂ ਵੱਧ ਲੋਕਾਂ ਤੱਕ ਸਰਵਿਸਿਜ਼ ਪਹੁੰਚ ਸਕਣਗੀਆਂ।
ਅੱਛਾ, ਹੋਰ ਕੀ ਚੀਜ਼ਾਂ ਚਾਹੁੰਦੇ ਹੋ ਤੁਸੀਂ CSCs ਤੋਂ ਇਲਾਵਾ? ਕਿਉਂਕਿ ਜਦ ਆਪਾਂ ਬੱਚਿਆਂ ਦੀ ਗੱਲ ਕਰਦੇ ਨੇ, ਆਮ ਜਾਂ ਪਿੱਛੇ ਬੱਚੇ ਮੋਹਾਲੀ ਦੇ ਗੁੰਮ ਹੋ ਗਏ ਸੀਗੇ, ਲਾਪਤਾ ਹੋ ਗਏ ਸੀਗੇ, ਬਹੁਤ ਚਿਰ ਬਾਅਦ ਮਿਲੇ, ਕੋਈ ਬੰਬੇ ਮਿਲਿਆ, ਕੋਈ ਦਿੱਲੀ ਦੇ ਵਿਚਕਾਰ ਮਿਲਿਆ। ਅਜਿਹੀਆਂ ਚੀਜ਼ਾਂ ਹੁੰਦੀਆਂ ਨੇ, ਨਾਬਾਲਿਗ ਰੇਪ ਕੇਸ ਆ ਜਾਂਦੇ, ਬਹੁਤ ਕੁਝ ਚੀਜ਼ਾਂ ਹੁੰਦੀਆਂ। ਤੁਹਾਨੂੰ ਕੀ ਲੱਗਦਾ ਇਸ ਵੇਲੇ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ਾਂ ਕੀ ਨੇ?
ਈਵਨ ਕਿ ਜਿਹੜੀ FIR ਹੈ, ਜੇ ਕਿਸੇ ਨੇ ਇਨਫੋਰਮ ਕਰਨਾ ਹੋਵੇ ਤੇ ਥਾਣਾ ਦੂਰ ਹੋਵੇ ਤਾਂ ਵੀ ਥਰੂ CSC ਜਿਹੜਾ VLE ਹੋਏਗਾ, ਉਹਦੇ ਥਰੂ ਹੀ ਆਨਲਾਈਨ ਕਰ ਪਾਏ। ਇਹ ਇੱਕ ਮੈਂ ਚਾਹਾਂਗਾ ਫੈਸਿਲਿਟੀ। ਫਿਰ ਜਿੱਥੇ ਤੱਕ ਜੇ UID ਹੈ, UID ਦੇ ਕੁਛ ਉਹਨਾਂ ਦੀ ਕੁਛ ਜਿਹੜੀਆਂ ਫੈਸਿਲਿਟੀਜ਼ ਨੇ ਹਰ ਤਰ੍ਹਾਂ ਦੀ ਅਵੇਲੇਬਲ ਨਹੀਂ ਨੇ, ਕੁਛ ਹੱਦ ਤੱਕ ਤੁਹਾਨੂੰ ਐਕਸੈਸ ਹੈ। ਉਹਨਾਂ ਦੀ ਗ੍ਰੇਟਰ ਐਕਸੈਸ ਵਾਸਤੇ ਮੈਂ ਚਾਹਾਂਗਾ ਕਿ ਐਕਸੈਸ ਵਧੇ, ਸੋ that ਕਿ ਇਹ ਇੱਥੇ ਬੈਠ ਕੇ ਹੀ ਬੰਦੇ ਨੂੰ ਆਇਡੈਂਟੀਫਾਈ ਕਰ ਸਕਣ। ਮੰਨ ਲਓ ਅਸੀਂ ਬੈਗਰ ਹੀ ਕੁਛ ਆ ਗਏ, ਹੁਣ ਉਹ ਬੈਗਰਸ ਨੂੰ ਆਇਡੈਂਟੀਫਾਈ ਕਰਨਾ ਹੈ, ਉਹਨਾਂ ਦਾ VLE 'ਚ ਉਹਨਾਂ ਦੀ ਮਸ਼ੀਨ ਆਪਾਂ ਯੂਜ਼ ਕਰਕੇ ਤਾਂ ਆਪਾਂ ਦੇਖ ਸਕੀਏ ਕਿ ਬੱਚੇ ਦਾ ਇਹ ਕਿਤੇ ਸੀ ਪਹਿਲਾਂ ਹਿਸਟਰੀ ਸੀਗੀ, ਉਹਦੇ ਪੇਰੈਂਟਸ ਲੱਭ ਸਕੀਏ ਕਿ ਬੱਚਾ ਚੱਕ ਕੇ ਤਾਂ ਨਹੀਂ ਲੈ ਆਉਂਦਾ, ਕਿਉਂਕਿ ਹੁਣ ਆਧਾਰ ਤਾਂ ਬਿਲਕੁਲ ਮੁੱਢ ਤੋਂ ਹੀ ਬਣਨਾ ਸ਼ੁਰੂ ਹੋ ਗਿਆ। ਸੋ ਇਹਦੇ ਨਾਲ ਬਹੁਤ ਫਾਇਦਾ ਹੋਏਗਾ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। 15 ਸਾਲ ਹੋ ਚੁੱਕੇ ਨੇ CSC ਨੂੰ ਤੇ ਅੱਜ ਇੱਥੇ ਜੋ ਹੈ ਇੱਕ ਕੈਂਪੇਨ ਜਾਂ ਕਹਿ ਲਈਏ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਸੀ। ਬਹੁਤ ਸਾਰੇ ਲੋਕ ਜੋ ਇਸ CSC ਨਾਲ ਜੁੜੇ ਨੇ, ਉਹ ਆਏ, ਉਹਨਾਂ ਨੇ ਆਪਣੀ ਗੱਲਾਂ ਬਾਤਾਂ ਰੱਖੀਆਂ ਤੇ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਹਰ ਖੇਤਰ ਦੇ ਵਿਚਕਾਰ, ਭਾਵੇਂ ਉਹ ਬੈਂਕ ਹੋਵੇ ਜਾਂ ਫਿਰ ਚਾਈਲਡ ਰਾਈਟ ਕਮਿਸ਼ਨ ਹੋਵੇ, ਵੱਧ ਤੋਂ ਵੱਧ ਲੋਕ ਜੇ ਅੱਗੇ ਆ ਰਹੇ ਨੇ ਤੇ ਆਪਣੀ ਗੱਲਾਂ ਰੱਖ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿਚਕਾਰ CSC ਹੋਰ ਵੀ ਬਿਹਤਰ ਤਰੀਕੇ ਨਾਲ punjab ਦੇ ਵਿਚਕਾਰ ਕੰਮ ਕਰੇਗਾ। ਕੈਮਰਾਮੈਨ ਗਣੇਸ਼ ਦੇ ਨਾਲ ਨੀਰੂ ਬਿਜਲਵਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।